ਇੱਕ ਵਾਰ ਇੱਕ ਫਕੀਰ ਕਿਸੇ ਕੁੱਤੇ ਨੂੰ ਕਹਿੰਦਾ, ਕਹਿੰਦਾ, "ਓ ਦਰਵੇਸ਼ਾ," ਕਹਿੰਦਾ, "ਹੈਗਾ ਤਾਂ ਯਾਰ ਤੂੰ ਬਹੁਤ ਵਫਾਦਾਰ ਹੈ," ਕਹਿੰਦਾ, "ਪਰ ਤੇਰੇ 'ਚ ਤਿੰਨ ਕਮੀਆਂ ਨੇ ਬਹੁਤ ਵੱਡੀਆਂ।" ਤਾਂ ਉਹ ਕੁੱਤਾ ਉਹ ਆਖਣ ਲੱਗਿਆ ਉਸ ਫਕੀਰ ਨੂੰ, ਕਹਿੰਦਾ, "ਦੱਸੋ ਮਹਾਂਪੁਰਖੋ, ਮੇਰੇ 'ਚ ਕੀ ਕਮੀਆਂ ਨੇ?" ਕਹਿੰਦਾ, "ਕਮੀਆਂ ਤੇਰੇ 'ਚ ਤਿੰਨ ਇਹ ਨੇ, ਇੱਕ ਤਾਂ," ਕਹਿੰਦਾ, "ਤੂੰ ਜਦੋਂ ਪਿਸ਼ਾਬ ਕਰਦਾ ਉਦੋਂ ਕਿਸੇ ਕੰਧ ਤੇ ਜਾਂ ਖੰਭੇ ਤੇ ਕਰਦਾ। ਨੰਬਰ 2 ਤੇ ਕਹਿੰਦਾ, ਇੱਕ ਤੂੰ ਜਦੋਂ ਕੋਈ ਮਾੜਾ ਮੰਗਤਾ ਸੜਕ ਤੇ ਕਿਸੇ ਗਲੀ ਵੀਹੀ ਦੇ ਵਿੱਚ ਤੁਰਿਆ ਜਾਂਦਾ, ਉਹਨੂੰ ਦੇਖ ਕੇ ਤੂੰ ਬੜਾ ਭੌਂਕਦਾ। ਤੇ ਨੰਬਰ 3 ਕਹਿੰਦਾ, ਇੱਕ ਤੂੰ ਰਾਤ ਨੂੰ ਜਦੋਂ ਟਿਕੀ ਰਾਤ ਹੁੰਦੀ ਆ, ਸਾਰੇ ਸੁੱਤੇ ਪਏ ਹੁੰਦੇ ਨੇ ਆਪਦੇ ਕੰਮਾਂ ਧੰਦਿਆਂ ਤੋਂ ਥੱਕ ਕੇ, ਤੂੰ ਉਦੋਂ ਬੜਾ ਭੌਂਕਦਾ, ਸਾਰਿਆਂ ਦੀ ਨੀਂਦ ਖਰਾਬ ਕਰ ਦਿੰਦਾ। ਕਹਿੰਦਾ, ਤੇਰੇ ਤੇ ਤਿੰਨ ਇਹ ਨਾ ਬੜੀਆਂ ਵੱਡੀਆਂ ਕਮੀਆਂ ਨੇ। ਤਾਂ ਉਹ ਦਰਵੇਸ਼ ਨੇ, ਉਹ ਕੁੱਤੇ ਨੇ ਉਸ ਫਕੀਰ ਨੂੰ ਨਾ ਬੜਾ ਸੋਹਣਾ ਵਧੀਆ ਜਵਾਬ ਦਿੱਤਾ ਪੂਰਾ। ਤਾਂ ਉਹ ਆਖਣ ਲੱਗਿਆ, ਜਿਹੜਾ ਮੰਗਤਾ ਜਦੋਂ ਜਾਂਦਾ ਨਾ, ਮੈਂ ਉਦੋਂ ਤਾਂ ਭੌਂਕਦਾ ਹੁੰਨਾ ਵੀ ਤੂੰ ਯਾਰ ਆਹ ਲੋਕਾਂ ਤੋਂ, ਇਨਸਾਨਾਂ ਤੋਂ ਕਿਉਂ ਮੰਗਦਾ, ਇਹ ਤਾਂ ਆਪ ਪ੍ਰਮਾਤਮਾ ਤੋਂ ਮੰਗਦੇ ਨੇ। ਤੂੰ ਜੇ ਮੰਗਣਾ ਹੀ ਹੈ ਇਹਨਾਂ ਲੋਕਾਂ ਤੋਂ ਨਾ ਮੰਗ, ਉਸ ਪ੍ਰਮਾਤਮਾ ਤੋਂ ਮੰਗ। ਤੇ ਇੱਕ ਜਿਹੜਾ ਤੁਸੀਂ ਮੈਨੂੰ ਗੱਲ ਕਹੀ ਆ ਕਿ ਪਿਸ਼ਾਬ ਜਿਹੜਾ ਮੈਂ ਕਰਦਾ ਉਹ ਕਿਸੇ ਕੰਧ ਤੇ ਜਾਂ ਖੰਭੇ ਤੇ ਕਿਉਂ ਕਰਦਾ, ਉਹ ਕਹਿੰਦਾ, ਮੈਂ ਤਾਂ ਕਰਦਾ ਵੀ ਕਿਤੇ ਇਸ ਧਰਤੀ ਤੇ ਜਿੱਥੇ ਮੈਂ ਪਿਸ਼ਾਬ ਕਰ ਰਿਹਾ, ਇਹ ਜਗ੍ਹਾ ਤੇ ਕਿਸੇ ਰੱਬੀ ਰੂਹ ਨੇ ਬਹਿ ਕੇ ਉਸ ਪ੍ਰਮਾਤਮਾ ਦਾ ਨਾਮ ਨਾ ਜਪਿਆ ਹੋਵੇ। ਜੇ ਇੱਥੇ ਨਾਮ ਜਪਿਆ ਹੋਇਆ ਨਾ, ਤਾਂ ਮਤਲਬ ਇਹ ਬਹੁਤ ਪਵਿੱਤਰ ਜਗ੍ਹਾ ਹੈ, ਮੈਥੋਂ ਕਿਤੇ ਪਾਪ ਨਾ ਹੋ ਜੇ ਇੱਥੇ ਪਿਸ਼ਾਬ ਕਰਕੇ। ਨੰਬਰ 3 ਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਮੈਂ ਰਾਤ ਨੂੰ ਭੌਂਕਦਾ ਤੇ ਲੋਕਾਂ ਦੀ ਨੀਂਦ ਖਰਾਬ ਕਰਦਾ, ਉਹ ਨੀਂਦ ਨਹੀਂ ਖਰਾਬ ਕਰਦਾ, ਉਹ ਮੈਂ ਲੋਕਾਂ ਨੂੰ ਸੁਨੇਹਾ ਲਾਉਣਾ ਕਿ ਤੁਸੀਂ ਸੁੱਤੇ ਪਏ ਹੋ, ਉੱਠੋ, ਤੁਸੀਂ ਇਸ ਮਨੁੱਖੀ ਨੀਂਦ ਨੂੰ ਤਿਆਗੋ ਤੇ ਉਹ ਪ੍ਰਮਾਤਮਾ ਦੇ ਨਾਮ 'ਚ ਜੁੜੋ। ਤੁਸੀਂ ਆਪਦੀ ਰਾਤ ਆ ਨਾ ਜਿਹੜੀ ਇਹ 2-3 ਘੰਟੇ ਸੌਂ ਕੇ ਉੱਠੋ ਤੇ ਉਸ ਪ੍ਰਮਾਤਮਾ ਦਾ, ਅੱਲਾ ਦਾ, ਪ੍ਰਭੂ ਦਾ ਨਾਮ ਲਵੋ ਤੇ ਆਪਦੀਆਂ ਘੜੀਆਂ ਨੂੰ ਸਫਲਾ ਕਰੋ। ਮੈਂ ਤਾਂ ਭੌਂਕਦਾ ਹੁੰਨਾ।